ਇਡਾ ਤੂਫਾਨ ਇੱਥੇ ਗੁੰਡੇ ਬਦਮਾਸ਼ ਅੱਜ ਕੁਰਖੇ ਜਿਹੜੇ ਲੋਕ ਅੱਜ ਕੋਈ ਬਟਿੰਡੇ ਕੋਈ ਮੋਗੇ ਕੋਈ ਲੁਧਿਆਣਾ ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਬੱਸ ਸਟੰਕੇ ਰਿਆ ਪਿਆ ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਧਿਕਰੀ ਹੈ ਪਰ ਮੇਰੇ ਲੋਕ ਨਹੀਂ ਹੈ ਮੇਰੇ ਲੋਕ 200 ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸੂਟ ਤੇ ਵੀ ਕਰਨ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵੀ ਕਰਨ ਵਾਲੇ ਨਹੀਂ ਹੈ ਜਲੰਧਰ ਵੈਸੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ ਉਹ ਕਰੋੜਾਂ ਅਰਬਾਂ ਰੁਪਏ ਆ ਅੱਜ ਬੜਾ ਮਨ ਦੁਖੀ ਹੈ ਕਿ ਜਸਟ ਟਾਈਮ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਆ ਤੁਸੀਂ ਸਾਰੇ ਚੈਨਲ ਨੂੰ ਸਪੋਰਟ ਕੀਤੇ ਸਾਰੇ ਸਾਰੇ ਚੈਨਲ ਨੂੰ ਸਪੋਰਟ ਕੀਤੀ ਹੈ ਕੱਲ ਕਿੰਨੇ ਬੰਦੇ ਬਣਾਏ ਆ ਬਿਨਾਂ ਰਾਸ਼ੇ ਬਣਾਏ ਆ ਸਾਰਿਆਂ ਨੂੰ ਖੁਸ਼ੀ ਛੱਡ ਦਿੱਤਾ 5000 ਪੈਕੇਟ ਕੱਲ ਰਸਨ ਦਾ ਫੜਿਆ 2500 ਦਾ ਸੂਟ ਵੜਿਆ ਪਰ ਅੱਜ ਉਹਨਾਂ ਦੇ ਜਿਹੜੇ ਲੋਕ ਐ ਉਹ ਕਿਸਮੂ ਨਾ ਵੋਟ ਮੰਗ ਰਿਹਾ ਸ਼ਰਮ ਚਾਹੀਦੀ ਐ ਮੈਂ ਇਹੀ ਕਹਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਐ ਮੇਰੇ ਕੋਲ ਸ਼ਰਾਬ ਵੀ ਨਹੀਂ ਸੀ ਮੇਰੇ ਕੋਲ ਸੂਟ ਵੀ ਨਹੀਂ ਸੀ ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵਸਦੇ ਉਹ ਐ ਕਿ ਨਾ ਕਰਕੇ ਅੱਜ ਮੈਂ ਇੱਥੇ ਖੜਾ ਸ਼ਾਇਦ ਮੈਂ ਵੀ ਆਪਣੇ ਆਪ ਤੇ ਦਾਵਾ ਡੋਲ ਤੇ ਬੈਕਫੁੱਟ ਚਲਾ ਜਾਂਦਾ ਕਿਉਂਕਿ ਮੈਨੂੰ ਡਰ ਬਹੁਤ ਆਇਆ ਮੈਨੂੰ ਧਮਕੀਆਂ ਆ ਰਹੀਆਂ ਐ ਲੋਕ ਮਰਨ ਦੀ ਤਮ ਕੀ ਦੇ ਰਿਹਾ ਮੇਰੇ ਫੋਨਾਂ ਤੇ ਫੋਨ ਕਰ ਰਿਹਾ ਮੇਰੇ ਫੋਨ ਦੇਈਓ ਚਲੋ ਚਲੋ ਕੰਟੀਨਿਊ ਕਰੀਏ ਕਿਦਾਂ ਦੇ ਹਾਲਾਤ ਬਣੇ ਆ ਚੱਲੇ ਚੱਲੇ ਫੋਨ ਕਰ ਲਓ ਫੇਸ ਤੇ ਨਾਲ ਲੈ ਆਓ ਇਹ ਜਿਹੜਾ ਫੈਸਲਾ ਹੈ ਮਾਈਕ ਡਾਊਨ ਰੱਖੋ ਨਾ ਇਹ ਜਨਤਾ ਕਰੇਗੀ ਮੈਨੂੰ 15 ਮਿੰਟ ਪਹਿਲੇ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਕੇਲੇ ਦੋ ਚੱਕ ਕੇ ਲੈ ਜਾਗੇ ਚੱਕ ਕੇ ਆਡੀਓ ਆ ਜੀ ਆਡੀਓ ਵੀ ਅਮਰਤ ਕੋਲ ਆਡੀਓ ਚਲਾ ਦਿਓ ਸੁਣਾ ਦਿਓ ਮੈਨੂੰ ਪੁੱਛ ਰਿਹਾ ਕਿ ਲੈ ਜਾ ਨਜ਼ਾਇਕ ਲੋਨੀਆਂ ਖੱਤਰ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਹੇ ਆ 15 ਮਿੰਟਾਂ ਲੈ ਪੂਰੀ ਮਾਈਕ ਡਾਊਨ ਕਰਾਉਣਾ ਨਾਮ ਬੋਲ ਦਿਓ ਪਤਾ ਨਹੀਂ ਕੋਣ ਹੈ ਕੰਗਾ ਤੈਨੂੰ ਜ਼ਮੀਨ ਚ ਵੜਾਵਾਂਗੇ ਤੈਨੂੰ ਗਾਲ੍ਹਾਂ ਕੱਢ ਰਿਹਾ ਮੈਂ ਕਿਸ ਨੋਟ ਤੇ ਜੀਵਾਂ ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ ਇਹ ਜਿਹੜੀ ਕੋਲ ਹੈ ਮੈਨੂੰ 11 ਵਜੇ 5 ਮਿੰਟ ਤੇ ਆਈ ਆ ਨੰਬਰ ਕੀ ਹੈ ਤੁਹਾਨੂੰ ਥੋੜੀ ਦੇਰ ਚੋਂ ਜਿਸ ਚਰਚਾ ਕੀਤੀ ਸੀ ਉਹਦੇ ਨਾਲ ਰਿਲੇਟਡ ਦੁਬਾਰਾ ਬੋਲੋ ਜੀ 99 815 14 732 ਕਿਹਦੇ ਫੋਨ ਕਿਦੋਂ ਆਇਆ ਫੋਨ ਤੇ 8 ਵਜੇ 5 11 ਵਜੇ 5 ਮਿੰਟ ਪਹਿਲਾਂ ਹੁਣੇ 11 ਮਿੰਟ ਪਹਿਲੇ ਥੋੜੇ ਦਿਨ ਪਹਿਲਾਂ ਜਿਹੜੀ ਕਾਲ ਰਿਕਾਰਡਿੰਗ ਦੀ ਚਰਚਾ ਸੀ ਉਹਨਾਂ ਦੇ ਲੈਟਰ ਚਾਹੀਦੀ ਅੱਜ ਲੋਕਾਂ ਨੂੰ ਅੱਜ ਲੋਕਾਂ ਨੂੰ ਕੋਈ ਨਹੀਂ ਲੈਣੀ ਯਾਰ ਸੈਡ ਹੋ ਅੱਜ ਲੋਕਤੰਤਰ ਦਾ ਮਤਦਾਨ ਦਾ ਦੇਣਾ ਹੈ ਸਿੱਧਾ ਸਿੱਧਾ ਇਲੈਕਸ਼ਨ ਕਮਿਸ਼ਨ ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਸਾਰੇ ਸੁੱਤੇ ਬੈ ਗਏ ਸਾਰੇ ਅੱਜ ਸਰਕਾਰ ਦੀ ਕਟਬੁਤਲੀ ਬਣੇ ਆ ਮੈਂ ਤੁਹਾਡੇ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ ਸ਼ਾਇਦ ਹੋਣੀ ਸੀ ਕਿ ਬੰਦਾ ਮੇਰਾ ਫੜਾ ਮੇਰਾ ਪਰਿਵਾਰ ਖੋਨਾ ਮੇਰੇ ਹਾਲਾਤ ਬੜੇ ਬੁਰੇ ਆ ਮੇਰਾ ਪਰਵਾਸੀ ਮੇਰੇ ਕੋ ਸਿੱਧਾ ਸਿਰ ਮੇਰੇ ਲੋਕ ਆ ਤੁਸੀਂ ਲੋਕ ਕਿ ਮੇਰੇ ਹਾਲਾਤ ਲੱਗਦਾ ਕਿ ਇਹ ਲੋਕ ਕਤਲ ਕਰ ਦੇਣਗੇ ਜਿੱਦਾਂ ਤੁਮ ਕਿਹ ਆ ਰਹੀ ਐ ਇਹ ਲੋਕਾਂ ਇਹ ਤੁਹਾਡੇ ਕਿ ਕਿੱਟੇ ਗੇ ਲੋਕ ਮੈਨੂੰ 15 ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ ਕੈਂਡੀਡੇਟ ਨੂੰ ਤੁਮ ਕਿਹ ਦੇ ਰਹੇ ਆ ਦੇ ਦਿਆਂਗੇ ਕਿੱਥੇ ਸਰਕਾਰ ਕੋ ਸੁਨਦਾ ਸਾਥ ਦੇ ਬੰਦੇ ਫੜਾਏ ਕਿੱਥੇ ਹੋ 5000 ਫੜਾ ਕਿੱਥੇ ਆ ਮੈਂ ਆਪਣੇ ਲਈ ਬੇਨਤੀ ਕਰਦਾ ਲਈ ਤੁਸੀਂ ਲੜਨੀ ਹੈ ਵੱਡੇ ਕਰਕੇ ਮੇਰੇ ਕੋਲ ਸਿਰਫ ਸਿਰਫ ਮੇਰਾ ਮੇਰਾ ਪਰਵਾਹ ਸਿੱਧਾ ਲੈ ਕੇ ਸਮਝਦੇ ਹੋ ਕਿ ਮੇਰਾ ਵਰਸਸ ਸਰਕਾਰ ਅਸਲੇ ਹੋਇਆ ਬਿਲਕੁਲ ਕਲੀਅਰ ਹੈ ਲੋਕ ਲੋਕ ਰਿਹਾ ਯਾਰ ਕਲੀਅਰ ਕਲੀਅਰ ਅੱਜ ਹਾਲਾਤ ਬਹੁਤ ਬੁਰੇ ਹੋ ਚੁੱਕੇ ਆ ਅੱਜ ਹਾਲਾਤ ਮੈਂ ਜ਼ਿੰਦਗੀ ਚ ਇੰਨੀ ਗੰਦੀ ਤਿੱਖਾ ਨਹੀਂ ਦੇਖੀ ਸੀ ਇਹ ਨਹੀਂ ਗੰਦੀ ਰਾਜ ਕੀਤੀ ਠੀਕ ਹੈ ਸਰ ਲੋਕਦਰ ਦੇ ਵਿੱਚ ਲੋਕਾਂ ਨੂੰ ਵੋਟ ਦਿੰਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਅੱਜ ਗੁੰਡੇ ਲੈ ਆ ਕੇ ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਣਾ ਨਹੀਂ ਚਾਹੀਦਾ ਸੀ ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਐਕਸਐਮਐਲ ਆ ਮੈਂ ਮੇਰੀ ਵੀ ਕੋਈ ਵੈਲਿਊ ਹੈ ਮੈਂ ਵੀ ਆਪਣੇ ਲੋਕਾਂ ਨੂੰ ਜਵਾਬ ਦੇਈ ਹੈ